ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਸਾਡੀ ਆਤਮਾ। ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦਾ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਉਹ ਗੁਣ ਕਿਹੜੇ ਨੇ? ਸਾਰਿਆਂ ਤੋਂ ਪਹਿਲਾ ਗੁਣ ਹੈ ਮਹਾਰਾਜ। ਮਹਾਰਾਜ ਉਹ ਕਿਉਂ ਹੈ? ਕਿਉਂਕਿ ਉਹੀ ਵਾਹਿਗੁਰੂ, ਉਹੀ ਏਕ ਓੰਕਾਰ, ਉਹੀ ਅੱਲਾ, ਉਹੀ ਗੋਡ, ਉਹੀ ਨਿਹਕਲੰਕ ਸਾਰਿਆਂ ਤੋਂ ਵੱਡਾ ਰਾਜਾ ਹੈ। ਇਸ ਕਰਕੇ ਉਹਨੇ ਆਪਣੇ ਆਪ ਨੂੰ ਮਹਾਰਾਜ ਕਿਹਾ ਹੈ। ਮੇਰੇ ਜਿਹਾ ਹੋਰ ਕੋਈ ਨਹੀਂ, ਮੈਂ ਸਾਰਿਆਂ ਤੋਂ ਵੱਡਾ ਰਾਜਾ ਹਾਂ, ਇਸ ਕਰਕੇ ਮੈਂ ਮਹਾਰਾਜ ਹਾਂ। ਅੱਗੇ ਆਉਂਦਾ ਸ਼ੇਰ ਸਿੰਘ। ਸ਼ੇਰ ਭੈ ਦੇਣ ਵਾਲੀ ਤਾਕਤ ਹੈ ਜਿਸ ਤੋਂ ਸਾਰੀ ਦੁਨੀਆ ਡਰਦੀ ਹੈ। ਸਿੰਘ ਸਾਰਿਆਂ ਤੋਂ ਸੂਰਬੀਰ, ਸਾਰਿਆਂ ਤੋਂ ਬਹਾਦਰ, ਤਾਕਤਵਰ, ਜਿਹਦਾ ਕੋਈ ਕੰਪੀਟੀਟਰ ਨਹੀਂ ਪੂਰੇ ਬ੍ਰਹਿਮੰਡਾਂ ਖੰਡਾਂ ਦੇ ਵਿੱਚ। ਇੰਨਾ ਉਹ ਸੂਰਬੀਰ ਹੈ, ਇੰਨਾ ਉਹ ਬਹਾਦਰ ਹੈ, ਇਸ ਕਰਕੇ ਉਹ ਸ਼ੇਰ ਸਿੰਘ ਹੈ। ਸ਼ੇਰ ਸਿੰਘ ਤਨ ਵਜੂਦ ਦੇ ਨਹੀਂ ਹੈ, ਉਹ ਸ਼ੇਰ ਸਿੰਘ ਭੈ ਦੇਣ ਵਾਲੀ ਸਮਰੱਥ ਤਾਕਤ ਹੈ। ਸ਼ੇਰ ਮਤਲਬ ਡਰ, ਸਿੰਘ ਮਤਲਬ ਸੂਰਬੀਰ, ਬਹਾਦਰ। ਉਹ ਉਹ ਬਹਾਦਰ ਜਿਹੜਾ ਸਾਰੇ ਬ੍ਰਹਿਮੰਡਾਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹੈ। ਅੱਗੇ ਆਉਂਦਾ ਵਿਸ਼ਨੂੰ। ਵਿਸ਼ਨੂੰ ਦੇਵਤਾ ਨਹੀਂ, ਵਿਸ਼ਨੂੰ ਬ੍ਰਹਮਾ, ਵਿਸ਼ਨੂੰ ਮਹੇਸ਼ ਵਾਲਾ ਦੇਵਤਾ ਨਹੀਂ। ਵਿਸ਼ਨੂੰ ਤੋਂ ਭਾਵ ਹੈ ਰੋਜ਼ੀ ਰੋਟੀ ਦੇਣ ਵਾਲਾ ਪ੍ਰਮਾਤਮਾ ਦਾ ਉਹ ਗੁਣ ਜਿਹਦੇ ਵਿੱਚ ਭਾਵੇਂ ਕੋਈ ਪ੍ਰਮਾਤਮਾ ਨੂੰ ਮੰਨੇ, ਭਾਵੇਂ ਕੋਈ ਪ੍ਰਮਾਤਮਾ ਨੂੰ ਨਾ ਮੰਨੇ, ਲੇਕਿਨ ਉਹ ਐਸਾ ਮਾਈ ਬਾਪ ਹੈ, ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਤੀਪਾਲਕ ਬਣਦਾ। ਇਸ ਕਰਕੇ ਉਸ ਗੁਣ ਨੂੰ ਵਿਸ਼ਨੂੰ ਗੁਣ ਕਿਹਾ ਗਿਆ। ਭਗਵਾਨ ਹਮੇਸ਼ਾ ਰਹਿਣ ਵਾਲੀ ਤਾਕਤ ਹੈ, ਉਹ ਕਦੇ ਵੀ ਜੰਮਣ ਮਰਨ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਉਹ ਭਗਵਾਨ ਉਹ ਸੋ ਕਹਿੰਦਾ ਕਿ ਇਹਨਾਂ ਗੁਣਾਂ ਦਾ ਕਰਕੇ ਤੂੰ ਮੇਰੀ ਜੈ ਕਰ। ਸੋ ਇੱਥੇ ਹੀ ਆਪ ਜੀ ਕੋਲੋਂ ਇਜਾਜ਼ਤ ਚਾਹਾਂਗਾ ਔਰ।